ਹੁਣ ਤਾਂ ਆਪਣੇ ਘਰਾਂ ਦੇ ਬਾਹਰ ਬੈਠਣਾ ਵੀ ਅਣਸੁਰੱਖਿਅਤ ਹੋ ਚੁੱਕਿਆ ਹੈ, ਜਿੱਥੇ ਹੁਣ ਲੋਕਾਂ ਤੋਂ ਡਰ ਲੱਗਦਾ, ਹੁਣ ਤਾਂ ਅਵਾਰਾ ਪਸ਼ੂ ਵੀ ਲੋਕਾਂ ਨੂੰ ਘਰਾਂ ਦੇ ਬਾਹਰ ਟਿਕਣ ਨਹੀਂ ਦਿੰਦੇ, ਕਿਉਂਕਿ ਤਾਜ਼ਾ ਮਾਮਲਾ ਖੰਨਾ ਦੇ ਪਿੰਡ ਲਿਬੜਾ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਬਾਹਰ ਬੈਠੀ ਮਹਿਲਾ ਤੇ ਢੱਠੇ ਨੇ ਹਮਲਾ ਕਰ ਦਿੱਤਾ ਹੈ। ਇੱਕ ਨਿੱਕੀ ਜਿਹੀ ਬੱਚੀ ਨੂੰ ਬਚਾਉਂਦੀ ਬਚਾਉਂਦੀ ਮਹਿਲਾ ਆਪ ਇਸ ਦਾ ਸ਼ਿਕਾਰ ਹੋ ਗਈ ਅਤੇ ਇਸ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ। ਸੋ ਦੱਸ ਦਈਏ ਕਿ ਇੱਕ ਮਹਿਲਾ ਆਪਣੇ ਘਰ ਦੇ ਬਾਹਰ ਖੜੀ ਸੀ ਤਾਂ ਇਸੇ ਦੌਰਾਨ ਇੱਕ ਛੋਟੀ ਜਿਹੀ ਬੱਚੀ ਡਰਦੀ ਡਰਦੀ ਅਵਾਰਾ ਪਸ਼ੂ ਤੋਂ ਲੰਘਦੀ ਹੋਈ ਨਜ਼ਰ ਆਈ, ਤਾਂ ਮਹਿਲਾ ਨੇ ਉਸ ਅਵਾਰਾ ਪਸ਼ੂ ਨੂੰ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਸੇ ਦੌਰਾਨ ਉਸ ਅਵਾਰਾ ਪਸ਼ੂ ਨੇ ਮਹਿਲਾ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਉਸ ਨੂੰ ਸੱਟਾਂ ਲੱਗੀਆਂ। ਤਾਂ ਪੀੜਤ ਮਹਿਲਾ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ ਕਿ ਕਿਵੇਂ ਇਹ ਘਟਨਾ ਵਾਪਰੀ ਹੈ।
ਮੈਂ ਤਾਂ ਅੱਗੇ ਹੀ ਬੈਠੀ ਹੁੰਦੀ ਕਈ ਸਾਲ ਹੋ ਗਏ ਮੈਨੂੰ, ਉਹਦਾ ਛੇ ਕੁ ਵਜੇ ਜਾ ਕੇ ਬੈਠ ਜਾਂਦੇ ਹਾਂ ਵੀ ਚੱਲ ਮਿਲ ਗਿਲ ਲੈਂਦਾ ਅਗਲਾ। ਉੱਧਰੋਂ ਇਹ ਬੱਚੀ ਆਉਂਦੀ ਕੂੜਾ 'ਚ ਇੱਕ ਬਈਆਂ ਦੀ, ਉਹਨੂੰ ਮੈਂ ਬਚਾਉਣ ਲੱਗ ਗਈ। ਉਹਨੂੰ ਬਚਾਉਂਦੇ ਮੈਂ ਕਿਹਾ ਵੀ ਚੱਲ ਇਹਦੇ ਮਾਰਿਆ ਵਿਚਾਰੇ ਦੇ, ਉਹ ਮੇਰੇ ਕੰਨੀ ਹੋ ਗਿਆ। ਮੈਂ ਉਹਨੂੰ ਬਹੁਤ ਰੋਕਿਆ ਵੀ ਆਪਣੇ ਹੱਥ ਨਾਲ, ਜਿਹੜੀ ਰੋਕਿਆ ਨਾ, ਫਿਰ ਮੈਂ ਜ਼ੋਰ ਨਾਲ ਉਹਨੂੰ, ਮੈਂ ਬੈਠੀ ਸੀ ਕੁਰਸੀ 'ਤੇ ਐਸੇ ਲੋਟੇ, ਮੈਂ ਉਹਨੂੰ ਧੱਕਾ ਦੇ ਕੇ ਪਰੇ ਨੂੰ ਮਾਰਿਆ। ਫਿਰ ਮੈਂ ਉੱਠ ਕੇ ਜਾ ਖੜ੍ਹੀ ਹੋ ਗਈ, ਉਹਨੇ ਮਗਰੋਂ ਆ ਕੇ ਫੇਰ ਲੱਗ ਗਿਆ ਟੱਕਰਾਂ ਮਾਰਨ, ਫੇਰ ਨਹੀਂ ਉਹ ਹਟਿਆ। ਫਿਰ ਉਹ ਮੁੰਡੇ ਆ ਗਏ ਵਿਚਾਰੇ ਗੱਡੀ ਵਾਲੇ।
ਕਿੰਨੀ ਕੁ ਸੱਟ ਲੱਗੀ?
ਸੱਟਾਂ ਮੇਰੇ ਆਹ ਥਾਂ ਬਹੁਤ ਮਾਰੇ, ਇੱਥੇ ਵੀ ਹੈ, ਆਹ ਥਾਂ ਵੀ ਹੈ, ਆਹ ਵੀ ਮੇਰੇ ਲੱਗੀ ਆ, ਤਾਂ ਹੁਣ ਠੀਕ ਆ, ਬਹੁਤ ਫਰਕ ਆ। ਅੱਛਾ, ਛੇ ਦਿਨ ਹੋ ਗਿਆ, ਸੱਤ ਦਿਨ, ਆਹ ਤਾਂ ਮੇਰਾ ਸਾਰੇ ਹੋ ਗਏ।
ਇਹ ਇਹ- ਇਹ ਸਾਂਢ ਸੀਗਾ?
ਹਾਂਜੀ, ਆਹ ਸਾਲ ਸੀਗਾ ਜਿਹੜਾ ਉਹਦਾ।
ਕਿੰਨਾ ਕੁ ਨੁਕਸਾਨ ਕਰ ਚੁੱਕਿਆ ਹੁਣ ਤੱਕ ਇਹ ਤੁਹਾਡੇ?
ਇਹ ਤਾਂ ਜੀ ਬਹੁਤ ਹਰੇਕ ਦੇ ਮਾਰ, ਉੱਦਣ ਹੀ ਦੋ ਤਿੰਨ ਬੰਦੇ ਮਾਰੇ ਨੇ।
ਉਸੇ ਦਿਨ, ਇੱਕੋ ਦਿਨ?
ਹਾਂਜੀ, ਪਹਿਲਾਂ ਦੋ ਤਿੰਨ ਪਹਿਲਾਂ ਮਾਰਿਆ ਪਿੰਡ ਦੇ ਵਿੱਚੋਂ,
ਹੂੰ।
ਕਈ ਬੰਦੇ ਮਾਰੇ ਨੇ ਜੀ ਇਹ। ਹੁਣ ਹਰੇਕ ਨੂੰ, ਬੱਚਿਆਂ ਨੂੰ ਹਰੇਕ ਨੂੰ ਪੈਂਦਾ, ਹਰੇਕ ਕਿਸੇ ਸਕੂਟਰ ਵਾਲੇ ਨੂੰ, ਮੋਟਰਸਾਈਕਲ ਵਾਲੇ ਨੂੰ, ਕਿਸੇ ਨੂੰ ਲੰਘਣ ਨਹੀਂ ਦਿੰਦਾ। ਹੁਣ ਵੀ ਡਰ ਲੱਗਦਾ ਜਵਾਕਾਂ ਨੂੰ ਬਾਹਰ, ਹੁਣ ਖੇਡਣ ਨੂੰ ਜਗ੍ਹਾ ਨਹੀਂ ਕਿਤੇ ਹੋਰ। ਕਈ ਵਾਰ ਬੈਠ ਜਾਂਦੇ ਬੱਚੇ, ਬੈਠ ਜਾਂਦੇ, ਡਰਦੇ ਭੱਜ ਕੇ ਅੰਦਰ ਵੜ ਜਾਂਦੇ ਆ।
ਤੁਸੀਂ ਘਰ ਦੇ ਬਾਹਰ ਬੈਠੇ ਸੀਗੇ?
ਹਾਂਜੀ, ਮੈਂ ਬਾਹਰ ਬੈਠ।
ਲੱਗਦਾ ਵੀ ਕਾਫੀ ਵੱਡਾ ਬਚਾਅ ਹੋਇਆ ਇਹਦੇ ਨਾਲ।
ਬਹੁਤ ਬੜਾ ਬਚਾਅ ਹੈ, ਜਿਹੜੀ ਜਾਨ ਬਚ ਗਈ ਉਹੀ ਬਹੁਤ ਹੈ ਜੀ। ਜਿਹੜੀ ਕੋਈ ਕਸਰ ਨਹੀਂ ਛੱਡੀ ਉਹਨੇ। ਜਿਹੜੇ ਹਿਸਾਬ ਨਾਲ ਹੁਣ ਦੇਖ ਲਓ ਤੁਸੀਂ, ਦੇਖਿਆ ਕਿਹੜੇ ਹਿਸਾਬ ਨਾਲ ਆਉਂਦਾ ਉਹ ਭੱਜ ਭੱਜ ਕੇ ਮਾਰਨ।
ਜਿਹੜੀ ਮੈਂ ਆਪਦੇ ਜ਼ੋਰ 'ਤੇ ਜਾਣੀ ਕੈਮਰੇ ਉਹਦੇ ਜਿਹੜੇ ਮੈਂ ਹੱਥਾਂ ਨਾਲ ਧੱਕਦੀ ਰਹੀ ਉਹਨੂੰ, ਟੱਕਰ ਫਿਰ ਵੀ ਮਾਰ ਗਿਆ ਉਹ ਮੇਰੇ। ਆਹ ਢੂਹੀ ਬਚ ਗਈ ਮੇਰੇ, ਆਹ ਥਾਂ ਮਾਰੇ ਮੇਰੇ, ਇੱਥੇ ਵੀ ਆਹ ਥਾਂ ਮੇਰੇ ਲੱਗੀ, ਇੱਧਰ ਆਹ ਵੀ ਲੱਗੀ, ਉਰੇ ਵੀ ਲੱਗੀ ਮੇਰੇ, ਆਹ ਬਾਂਹ ਦੇ ਉੱਤੇ ਲੱਗੇ ਦੇਖੋ। ਜਿਹੜੀ ਕੋ ਆਹ ਹੱਥ ਸੀਗਾ ਮੇਰਾ, ਅੱਜ ਮੇਰਾ ਆਰਾਮ ਹੈ। ਇੱਥੇ ਇੰਨਾ ਬੜਾ ਨੀਲ ਪੈ ਗਿਆ ਸੀਗਾ ਬਾਂਹ ਦੇ ਉੱਤੇ ਵੀ।
ਉੱਥੇ ਇਸ ਬਜ਼ੁਰਗ ਮਹਿਲਾ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਅਕਸਰ ਹੀ ਅਵਾਰਾ ਪਸ਼ੂਆਂ ਕਰਕੇ ਲੋਕਾਂ ਨੂੰ ਹਾਦਸਿਆਂ ਦਾ ਸ਼ਿਕਾਰ ਹੋਣਾ ਪੈਂਦਾ, ਤਾਂ ਇਹਨਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ।
ਸਕੂਲ ਵਾਲੇ ਬੱਚੇ ਆਉਂਦੇ ਆ ਸੁਬਾਹ, ਉਹ ਇੱਕ ਪਾਸੇ ਇਕੱਠੇ ਹੁੰਦੇ, ਜਿੰਨਾ ਟਾਈਮ ਇਹ ਪਰੇ ਹਟਦਾ ਨਹੀਂ ਉਨਾ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਦੀ। ਔਰ ਕੋਈ ਵੈਸੇ ਕੋਈ ਸਿਆਣਾ ਬੰਦਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰ ਇਹਨੇ ਮਾਰ ਕੇ। ਹੁਣ ਉਹ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਕਰੋ ਟਾਈਮ 'ਤੇ ਸਾਰੇ ਆ ਗਏ, ਕਾਰ ਵਾਲੇ ਵੀ ਸਾਹਮਣੇ ਆ ਗਏ। ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜ੍ਹੇ ਜਿਹੇ ਫਾਸਲੇ ਨਾਲ ਹੁੰਦਾ, ਉਹਨੇ ਛੱਡਣਾ ਥੋੜ੍ਹੀ ਸੀ, ਉਹਨੇ ਉਹਨੇ ਆਪਣੇ ਵੱਲੋਂ ਤਾਂ ਕਸਰ ਪੂਰੀ ਕਰਨੀ ਸੀ। ਹੁਣ ਤਾਂ ਇੰਨੀ ਕੁ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ੀਨਰੀ ਵੀ ਰਸਤੇ 'ਚ ਖੜ੍ਹੀ ਹੈ, ਰਸਤੇ 'ਚ ਕੀ ਅਗਰ ਸਾਈਡ 'ਤੇ ਵੀ ਖੜ੍ਹੀ ਹੈ, ਤੁਸੀਂ ਵੀਡੀਓ 'ਚ ਦੇਖੋਗੇ, ਅਗਰ ਸਾਈਡਾਂ 'ਤੇ ਵੀ ਖੜ੍ਹਾ ਤਾਂ ਉੱਥੇ ਵੀ ਟੱਕਰਾਂ ਮਾਰ ਮਾਰ ਉਹਨੂੰ ਤੋੜ ਦਿੰਦਾ ਹੈ। ਹਾਲਾਂਕਿ ਚਲੋ ਇਨਸਾਨ ਤੋਂ ਡਰ ਗਿਆ, ਪਰ ਮਸ਼ੀਨਰੀਆਂ ਦਾ ਵੀ ਕੀ ਕਸੂਰ ਹੈਗਾ? ਤੁਸੀਂ ਦੇਖੋ ਤਾਂ ਸਹੀ ਵੀ ਉਹਦੇ ਦਿਮਾਗ 'ਤੇ ਕਿੱਦਾਂ ਦਾ ਕਿੱਦਾਂ ਦਾ ਫਤੂਰ ਚੜ੍ਹਿਆ ਹੋਇਆ ਜਾਂ ਕੈਸਾ ਗੁੱਸਾ ਉਹਦੇ ਵਿੱਚ, ਇਹ ਸਮਝ ਤੋਂ ਬਾਹਰ ਆ।
ਇਹ ਮੈਂ ਕਿਹਦਾ ਹੁਣ ਤੁਹਾਡੇ ਪਹਿਲਾਂ ਤੁਸੀਂ ਬਾਈਟ ਲਈ ਆ ਉਹਨਾਂ ਤੋਂ, ਭਰਜਾਈ ਨੇ ਮੇਰੇ ਵੱਡੇ ਇਹ ਸਰਦਾਰਾਂ ਜੀ। ਅਤੇ ਉਸ ਤੋਂ ਬਾਅਦ ਅੱਜ ਦੀ ਮੈਂ ਆਪਦੀ ਦਾ ਉੱਦਣ ਇਹਨਾਂ ਨੇ ਦੋ ਤਿੰਨ ਬੰਦੇ ਜ਼ਖਮੀ ਕੀਤੇ, ਇੱਕ ਹੋਰ ਸਾਡੇ ਭਾਈਚਾਰੇ 'ਚੋਂ ਇੱਥੇ ਬੈਠਦੀਆਂ ਜਨਾਨੀਆਂ ਸ਼ਾਮ ਨੂੰ ਬਹਿ ਜਾਂਦੀਆਂ, ਅਤੇ ਸਿਆਣਾ ਬੰਦਾ ਭੱਜ ਕੇ ਕਿੱਥੇ ਜਾਏਗਾ ਜੀ? ਲੰਘ ਇੱਕਦਮ ਪਤਾ ਨਹੀਂ ਕੀ ਉਹਨੂੰ ਭੂਤ ਸਵਾਰ ਹੋ ਜਾਂਦਾ ਉਹਦੇ 'ਚ। ਅੱਜ ਅੱਜ ਦੀ ਅੱਜ ਦੀ ਦੁਪਹਿਰ ਦੀ ਦੱਸਦਾ ਮੈਂ ਤੁਹਾਨੂੰ, ਅੱਜ ਦੁਪਹਿਰੇ ਆਪਣੇ ਦਸ ਗਿਆਰਾਂ ਵਜੇ ਦੀ ਗੱਲ ਹੈ, ਐਕਟਿਵਾ ਖੜ੍ਹੀ ਸੀ ਮੇਰੀ ਬਾਹਰ।
ਤੁਹਾਡਾ ਕੀ?
ਉਹ ਪਹਿਲਾਂ ਕੀ ਕਹਿੰਦਾ ਆਇਆ, ਉਹ ਟੱਕਰਾਂ ਮਾਰਨ ਲੱਗ ਗਿਆ ਉਹਦੇ 'ਚ। ਮੈਨੂੰ ਆ ਕੇ ਸਬਜ਼ੀ ਵਾਲੇ ਨੇ ਦੱਸਿਆ ਕਿ ਐਕਟਿਵਾ ਨੂੰ ਉਹ ਕੀ ਕਹਿੰਦਾ ਸਾਹਣ ਟੱਕਰਾਂ ਮਾਰਦਾ। ਚਲੋ ਮੈਂ ਡੰਡਾ ਚੱਕ ਕੇ ਭਜਾਇਆ। ਉਸ ਤੋਂ ਬਾਅਦ ਮੈਂ ਖਾਣਾ ਖਾ ਰਿਹਾ, ਆ ਕੇ ਫਿਰ ਖਾਣਾ ਖਾਣ ਲੱਗ, ਦੂਜੀ ਵਾਰ ਫੇਰ ਆਇਆ, ਰੋਟੀ ਖਾਂਦਾ ਹੀ ਮੈਂ ਫੇਰ ਛੱਡ ਕੇ ਗਿਆ, ਫੇਰ ਉਹਨੂੰ ਭਜਾ ਕੇ। ਤੀਜੀ ਵਾਰ ਆ ਕੇ ਉਹਨੇ ਐਕਟਿਵਾ ਫੇਰ ਉਹ ਕੀ ਕਹਿੰਦਾ ਉੱਤੇ ਐਕਟਿਵਾ ਦੇ ਉਹ ਚੜ੍ਹ ਗਿਆ ਅਤੇ ਮੂਹਰੇ ਉਹਦੇ ਕੀ ਜਿਹੜੀ ਸਾਰੀ ਸੀ ਮੂਹਰਲਾ ਹਿੱਸਾ ਸਾਰਾ ਤੋੜਤਾ ਐਕਟਿਵਾ ਦਾ, ਚੰਗੇ ਉਹਦੇ 'ਚ ਡੈਂਟ ਪਾਤੇ ਆ। ਮੈਂ ਇਹ ਸਮਝਦਾ, ਦੇਖੋ ਗੱਲ ਸੁਣੋ, ਐਕਟਿਵਾ ਕੋਈ ਗੱਲ ਨਹੀਂ, ਮਸ਼ੀਨਰੀ ਆ, ਠੀਕ ਹੋ ਜਾਏਗੀ, ਪਰ ਜੇ ਕੋਈ ਇਨਸਾਨ ਇਹੋ ਜਿਹਾ ਕਿਸੇ ਉਹਦੇ ਕੋਈ ਉਹਦੇ ਆ ਜਾਏ ਅੜਿੱਕੇ ਅਤੇ ਕੀ ਉਹਦਾ ਕੋਈ ਰਿਕਵਰੀ ਹੋ ਸਕਦੀ ਹੈ ਕੋਈ?
ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਅਵਾਰਾ ਪਸ਼ੂ ਜਿਹੜੇ ਕਿ ਸੜਕ ਦੇ ਉੱਤੇ ਵੀ ਹਾਦਸਿਆਂ ਦਾ ਕਾਰਨ ਬਣਦੇ ਨੇ, ਪਰ ਹੁਣ ਗਲੀ ਮੁਹੱਲਿਆਂ ਦੇ ਵਿੱਚ ਅਵਾਰਾ ਪਸ਼ੂਆਂ ਨੇ ਵੀ ਆਤੰਕ ਮਚਾਇਆ ਹੋਇਆ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।